ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਬਾਬਾ ਸ਼ਹੀਦਗੰਜ ਜੀ, ਜਿਹਨੂੰ ਆਪਾਂ ਸ਼ਹੀਦਾਂ ਵਾਲਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਆ। ਅੱਜ ਐਤਵਾਰ ਦਾ ਦਿਨ ਹੋਣ ਕਰਕੇ ਅੱਜ ਉੱਥੇ ਚੁਪਹਿਰਾ ਸਾਹਿਬ ਵੀ ਆ ਤੇ ਆਪਾਂ ਇਹ ਬਾਬਾ ਅਟਲ ਜੀ ਦੇ ਤੁਸੀਂ ਦੇਖ ਰਹੇ ਹੋ ਮਗਰ ਗੁਰਦੁਆਰਾ ਸਾਹਿਬ, ਇੱਥੋਂ ਬਾਜ਼ਾਰ ਵਿੱਚ ਦੀ ਜਾਵਾਂਗੇ, 5 ਤੋਂ 10 ਮਿੰਟ ਦਾ ਰਾਹ ਵਾ। ਸੋ ਤੁਸੀਂ ਵੀ ਨਾਲ ਬਣੇ ਰਹਿਣਾ। ਆਓ ਚੱਲੀਏ ਗੁਰਦੁਆਰਾ ਬਾਬਾ ਸ਼ਹੀਦਾਂ ਜੀ। ਹੁਣ ਆਪਾਂ ਇੱਥੋਂ ਇਸ ਰਸਤੇ ਰਾਹੀਂ ਜਾਵਾਂਗੇ ਗੁਰਦੁਆਰਾ ਬਾਬਾ ਸ਼ਹੀਦਾਂ ਜੀ ਨੂੰ। ਇਹ ਬਾਜ਼ਾਰ ਵਿੱਚ ਦੀ ਰਾਹ ਵਾ, ਇੱਥੋਂ 5 ਤੋਂ 10 ਮਿੰਟ ਦਾ ਰਾਹ ਬਣ ਜਾਂਦਾ ਤੇ ਸੰਗਤ ਇੱਥੋਂ ਬਾਜ਼ਾਰ ਵਿੱਚ ਦੀ ਹੁੰਦੀ ਹੋਈ ਜਾਂਦੀ ਹੈ, ਕਿਉਂਕਿ ਜੇ ਕਿਸੇ ਨੇ ਕੋਈ ਸਮਾਨ ਵਗੈਰਾ ਵੀ ਇੱਥੋਂ ਲੈਣਾ, ਇੱਥੋਂ ਲੈ ਸਕਦਾ ਵਾ। ਇੱਥੇ ਰੌਣਕ ਰਹਿੰਦੀ ਬਾਜ਼ਾਰ ਵਿੱਚ ਦੀ। ਜਦੋਂ ਵੀ ਤੁਸੀਂ ਆਓ, ਇੱਥੋਂ ਬਾਜ਼ਾਰ ਵਿੱਚ ਦੀ ਜਾਓ ਤੁਰ ਕੇ। ਕੋਈ ਗੱਡੀ ਤਾਂ ਇੱਥੋਂ ਦੀ ਨਹੀਂ ਜਾਂਦੀ ਗੀ, ਪਰ ਇਹ ਆ ਵੀ ਬਾਜ਼ਾਰ ਵਿੱਚ ਦੀ ਵੀ ਪਤਾ ਨਹੀਂ ਲੱਗਦਾ ਕਦੋਂ ਆਪਾਂ ਛੇਤੀ ਪਹੁੰਚ ਜਾਂਦੇ ਹਾਂ। ਅੱਜ ਐਤਵਾਰ ਦਾ ਦਿਨ ਆ, ਬਹੁਤ ਜ਼ਿਆਦਾ ਸੰਗਤ ਚੁਪਹਿਰਾ ਸਾਹਿਬ ਤੇ ਜਾਂਦੀ ਆ ਤੇ ਆਪਾਂ ਉੱਥੇ ਜਾ ਕੇ ਕੋਸ਼ਿਸ਼ ਕਰਾਂਗੇ ਸੰਗਤ ਨਾਲ ਗੱਲਬਾਤ ਵੀ ਕਰਨ ਦੀ। ਤੇ ਅੱਜ ਮੌਸਮ ਵੀ ਥੋੜ੍ਹਾ ਜਿਹਾ ਬੱਦਲ ਹੋਇਆ ਹੋਇਆ। ਸੋ ਆਓ ਆਪਾਂ ਚੱਲਦੇ ਹਾਂ ਬਾਬਾ ਸ਼ਹੀਦਾਂ ਜੀ ਦੇ ਗੁਰਦੁਆਰੇ। ਆਪਾਂ ਵੇਖ ਰਹੇ ਹਾਂ ਕਿ ਬਾਜ਼ਾਰ ਵਿੱਚ ਵੀ ਕਾਫੀ ਦੁਕਾਨਾਂ ਵਾ। ਸੋ ਤੁਸੀਂ ਵੇਖੋ, ਖਾਣ ਪੀਣ ਦੀਆਂ ਦੁਕਾਨਾਂ ਵੀ, ਹੋਰ ਕੱਪੜੇ ਦੀਆਂ ਵੀ, ਜਾਂ ਜਿਹਨੇ ਜੋ ਵੀ ਸਮਾਨ ਲੈਣਾ ਉਹ ਇੱਥੋਂ ਲੈ ਸਕਦਾ। ਅੱਗੇ ਜਦੋਂ ਥੋੜ੍ਹਾ ਜਿਹਾ ਆਪਾਂ ਆ ਜਾਈਏ, ਅੱਗੇ ਆ ਕੇ ਚੌਂਕ ਆ ਜਾਂਦਾ ਤੇ ਨਾਲ ਮਠਿਆਈ ਦੀ ਦੁਕਾਨ ਆ ਜਾਂਦੀ ਹੈ, ਤੁਸੀਂ ਵੇਖੋ। ਤੇ ਇੱਥੋਂ ਫਿਰ ਆਪਾਂ ਥੋੜ੍ਹਾ ਜਿਹਾ ਅੱਗੇ ਤੁਰ ਕੇ ਨਾਲ ਹੀ ਖੱਬੇ ਮੁੜ ਜਾਣਾ ਤੇ ਇੱਥੋਂ ਆਪਾਂ ਇਹ ਸ਼ਹੀਦਾਂ ਦਾ ਗੁਰਦੁਆਰੇ ਤੇ ਦਰਬਾਰ ਸਾਹਿਬ ਦਾ ਅੱਧ ਆ ਇਹ ਵੈਸੇ ਚੌਂਕ। ਤੇ ਹੁਣ ਅੱਗੇ ਆ ਸਾਹਮਣੇ ਸ਼ਹੀਦਾਂ ਦਾ ਗੁਰਦੁਆਰਾ, ਤਕਰੀਬਨ ਅੱਧਾ ਕਿਲੋਮੀਟਰ ਦੀ ਵਾਟ ਹੋਰ ਰਹਿ ਜਾਂਦੀ ਹੈ। ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਵਿਵੇਕਸਰ ਸਾਹਿਬ, ਪਾਤਸ਼ਾਹੀ ਛੇਵੀਂ। ਇਹਦੇ ਇਤਿਹਾਸ ਬਾਰੇ ਵੀ ਕਿਸੇ ਦਿਨ ਸੰਖੇਪ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਤੁਸੀਂ ਵੇਖੋ, ਚੁਪਹਿਰਾ ਸਾਹਿਬ ਦੇ ਵਿੱਚ ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ ਕਿ ਅੱਧੀ ਸੰਗਤ ਇੱਥੇ ਆ ਕੇ ਬੈਠੀ ਹੁੰਦੀ ਹੈ। ਸੋ ਅੱਗੇ ਵੀ ਹੋਰ ਗੁਰਦੁਆਰਾ ਸਾਹਿਬ ਵੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਓ ਅੱਗੇ ਜਾ ਕੇ ਵੀ ਹੋਰ ਦਰਸ਼ਨ ਕਰਦੇ ਹਾਂ। ਇਹ ਆ ਜਾਂਦਾ ਗੁਰਦੁਆਰਾ ਅੰਗੀਠਾ ਸਾਹਿਬ। ਇੱਥੇ 13 ਸਿੰਘ ਸ਼ਹੀਦ ਹੋਏ। ਇਹਦੀ ਵੀ ਆਪਾਂ ਕਿਸੇ ਦਿਨ ਸੰਖੇਪ ਵਿੱਚ ਜਾਣਕਾਰੀ ਲੈ ਕੇ ਕਿਸੇ ਵਲੋਗ ਦੇ ਵਿੱਚ ਸਾਂਝੀ ਕਰਾਂਗੇ। ਤੇ ਇੱਥੇ ਵੀ ਤੁਸੀਂ ਵੇਖੋ ਸੰਗਤ ਕਿੰਨੀ ਬੈਠੀ ਆ। ਇਹ ਚੁਪਹਿਰਾ ਸਾਹਿਬ ਕਰਕੇ ਪਾਠ ਕਰ ਰਹੀ ਕਿੰਨੀ ਸੰਗਤ ਇੱਥੇ ਵੀ ਤੁਸੀਂ।
ਅੱਗੇ ਸਾਹਮਣੇ ਆ ਜਾਂਦਾ ਇੱਧਰ ਗੁਰਦੁਆਰਾ ਰਾਮਸਰ ਸਾਹਿਬ, ਇੱਧਰ ਵੀ ਓਨੀ ਹੀ ਸੰਗਤ ਆ ਤੇ ਥਾਂ ਥਾਂ ਛਬੀਲਾਂ ਦੇ ਲੰਗਰ ਲੱਗੇ ਹੋਏ ਆ। ਇੱਥੇ ਦੇਖੋ ਤੁਸੀਂ, ਹਲੇ ਆਪਾਂ ਮੇਨ ਸੜਕ ਤੇ ਗਏ ਨਹੀਂ, ਉੱਥੇ ਵੀ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਸੋ ਆਓ ਆਪਾਂ ਦਰਸ਼ਨ ਕਰੀਏ। ਦੇਖੋ ਇੱਥੇ ਵੀ ਤੁਸੀਂ ਜ਼ਿਆਦਾ ਹੋਣ ਕਰਕੇ ਇੱਥੇ ਵੀ ਛਬੀਲਾਂ ਦੇ ਰਾਹ ਰਾਹ ਦੇ ਵਿੱਚ ਲੰਗਰ ਲੱਗੇ ਹੁੰਦੇ ਆ। ਇੱਥੋਂ ਹੁਣ ਆਪਾਂ ਮੇਨ ਰੋਡ ਤੇ ਪਹੁੰਚਣ ਵਾਲੇ ਆ ਤੇ ਜਿਉਂ-ਜਿਉਂ ਆਪਾਂ ਨੇੜੇ ਜਾਈ ਜਾਂਦੇ ਆ, ਰਸ਼ ਵੀ ਬਹੁਤ ਜ਼ਿਆਦਾ ਹੋਈ ਜਾਂਦਾ ਵਾ। ਸੋ ਆਪਾਂ ਹੁਣ ਨੇੜੇ ਜਾ ਕੇ ਵੀਡੀਓ ਬਣਾਉਂਦੇ ਆ। ਹੁਣ ਆਪਾਂ ਆ ਗਏ ਆ ਇੱਥੇ ਮੇਨ ਰੋਡ ਤੇ। ਇੱਥੇ ਵੀ ਛਬੀਲਾਂ ਲੱਗੀਆਂ ਹੋਈਆਂ, ਤੁਸੀਂ ਵੇਖੋ ਸੰਗਤ ਕਿੰਨੀ ਜ਼ਿਆਦਾ ਗਿਣਤੀ 'ਚ ਆ। ਆਓ ਆਪਾਂ ਪਾਣੀ ਪੀਂਦੇ ਹਾਂ। ਛਬੀਲ ਇੱਧਰ ਮੈਂਗੋ ਜੂਸ ਦੀ ਛਬੀਲ ਲੱਗੀ ਹੋਈ ਆ। ਸੰਗਤ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ। ਆਓ ਆਪਾਂ ਪਾਣੀ ਪੀਂਦੇ ਆ। ਇੱਥੇ ਮੈਂਗੋ ਦੇ ਜਲ ਦੀ ਛਬੀਲ ਲੱਗੀ ਹੋਈ ਆ ਸੰਗਤ ਤੇ, ਕਿਉਂਕਿ ਜ਼ਿਆਦਾ ਗਰਮੀ ਹੋਣ ਕਰਕੇ ਇੱਥੇ ਸੰਗਤ ਕਿਤੇ ਪਾਣੀ ਦੀ ਹਰ ਹਰ ਜਗ੍ਹਾ ਲੋੜ ਪੈਂਦੀ ਆ। ਸੋ ਇਸੇ ਕਰਕੇ ਇੱਥੇ ਛਬੀਲ, ਇੱਥੋਂ ਤੋਂ ਜ਼ਿਆਦਾ ਸੰਗਤ ਹੋਣ ਲੱਗ ਜਾਂਦੀ ਹੈ ਸ਼ੁਰੂ। ਦੇਖੋ ਤੁਸੀਂ, ਕਾਫੀ ਹਲੇ 300-400 ਮੀਟਰ ਦੂਰ ਹੀ ਆ ਸ਼ਹੀਦਾਂ ਸਾਹਿਬ ਦਾ ਸਥਾਨ ਤੇ ਸੰਗਤ ਇੱਥੋਂ ਤੋਂ ਬਹਿ ਕੇ ਪਾਠ ਕਰਦੀ ਆ ਤੇ ਇੱਥੋਂ ਹੀ ਤੋਂ ਨਾਲ ਦੀ ਨਾਲ ਸੇਵਾ ਕਰਨ ਵਾਲੀ ਵੀ ਸੰਗਤ ਬਹੁਤ ਹੁੰਦੀ ਹੈ ਇੱਥੋਂ, ਤੁਸੀਂ ਵੇਖੋ। ਹੁਣ ਆਪਾਂ ਥੋੜ੍ਹਾ ਜਿਹਾ ਹੋਰ ਨੇੜੇ ਜਾ ਕੇ ਵੀ ਜਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਸੰਗਤ। ਤੁਸੀਂ ਵੇਖੋ ਕਿ ਸੰਗਤ ਨਾਲ ਦੀ ਨਾਲ ਬੈਠੀ ਪਾਠ ਕਰ ਰਹੀ ਆ ਤੇ ਨਾਲ ਦੀ ਨਾਲ ਸੇਵਾ ਕਰ ਰਹੀ ਆ ਸੰਗਤ। ਜ਼ਰੂਰ ਤੁਸੀਂ ਵੀ ਇੱਕ ਵਾਰ ਇੱਥੇ ਵਿਜ਼ਿਟ ਕਰੋ ਤੇ ਆ ਕੇ ਫਿਰ ਇੱਥੇ ਵੇਖੋ। ਕਈ ਵਾਰ ਆਪਾਂ ਟੀਵੀ ਵਿੱਚ ਵੇਖਦੇ ਆ, ਉਹ ਇੰਨਾ ਜ਼ਿਆਦਾ ਨਹੀਂ ਵਿਖਾਇਆ ਜਾਂਦਾ। ਵੇਖੋ ਤੁਸੀਂ ਸੇਵਾ, ਸੁਖਮਨੀ ਸਾਹਿਬ ਦੇ ਪਾਠ ਕਰ ਰਹੇ ਨਾਲ ਦੀ ਨਾਲ। ਸੰਗਤ ਸਵੇਰ ਤੋਂ ਹੀ ਇੱਥੇ ਆ ਜਾਂਦੀ ਆ ਤੇ ਫਿਰ ਉਹ ਰਾਤ ਤੱਕ ਇੱਥੇ ਹੀ ਸੇਵਾ ਕਰਦੇ ਆ। ਤੁਸੀਂ ਵੇਖੋ ਜੋੜਾ ਘਰ ਦੇ ਵਿੱਚ ਵੀ ਸੇਵਾ ਬਹੁਤ ਚੱਲ ਰਹੀ ਹੈ ਇੱਥੇ।
ਵਾਹਿਗੁਰੂ ਜੀ, ਰਸਤੇ 'ਚ ਨਾ ਖਲੋਵੋ।
ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵੀਰ ਆਪਣੇ ਕੋਲ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇੱਥੇ। ਹਾਂਜੀ ਵੀਰ ਜੀ, ਤੁਸੀਂ ਇੱਥੇ ਕਿਹੜੀ ਜਗ੍ਹਾ ਤੋਂ ਆਏ ਹੋ ਸੇਵਾ ਕਰਨ?
ਵਾਹਿਗੁਰੂ, ਪਿੰਡ ਤੋਲਾ ਨੰਗਲ।
ਠੀਕ ਹੈ। ਹਰ ਐਤਵਾਰ ਤੁਸੀਂ ਇੱਥੇ ਆਉਂਦੇ ਹੋ?
ਹਾਂਜੀ, ਆਏ ਐਤਵਾਰ ਚੁਪਹਿਰਾ ਕੱਟਣਾ।
ਠੀਕ ਹੈ। ਇਹ ਕਿੰਨੇ ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਤੇ ਕਿੰਨੇ ਵਜੇ ਤੱਕ ਰਹਿੰਦੀ ਸ਼ਾਮ ਦੇ?
ਸ਼ਾਮ ਦੇ 6-7 ਵਜੇ ਤੱਕ ਬਹੁਤ ਹੀ ਭੀੜ ਹੁੰਦੀ।
ਹਰ ਐਤਵਾਰ?
ਹਾਂਜੀ, ਹਰ ਐਤਵਾਰ ਇਸ ਤਰ੍ਹਾਂ ਸੰਗਤ ਰਹਿੰਦੀ ਹੈ ਜੀ।
ਸੋ ਤੁਸੀਂ ਵੇਖ ਰਹੇ ਸੀਗੇ, ਵੀਰ ਜੀ ਦੱਸ ਰਹੇ ਕਿ ਹਰ ਰੋਜ਼ ਹੀ ਕਾਫੀ ਮਾਤਰਾ ਵਿੱਚ ਸੰਗਤ ਇੱਥੇ ਆ ਜਾਂਦੀ ਹੈ ਇੱਥੇ ਸੇਵਾ ਕਰਨ। ਹਰੇਕ ਐਤਵਾਰ ਸਵੇਰ ਤੋਂ ਸ਼ਾਮ ਤੱਕ ਰਹਿੰਦੀ ਹੈ। ਸੋ ਆਪਾਂ ਹੋਰ ਵੀ ਕਿਸੇ ਵੀਰ ਨਾਲ ਗੱਲ ਕਰਾਂਗੇ, ਸੇਵਾਦਾਰ ਨਾਲ, ਵੀ ਕਿਹੜੀ ਜਗ੍ਹਾ ਤੋਂ ਆਏ ਆ ਉਹ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ ਤੇ ਜਿਉਂ-ਜਿਉਂ ਆਪਾਂ ਨੇੜੇ ਆਉਂਦੇ ਹਾਂ, ਉਦੋਂ ਉਦੋਂ ਸੰਗਤ ਬਹੁਤ ਜ਼ਿਆਦਾ ਗਿਣਤੀ ਵਿੱਚ ਸੇਵਾ ਵੀ ਕਰ ਰਹੀ ਹੈ ਤੇ ਪਾਠ ਵੀ ਕਰ ਰਹੀ ਹੈ। ਦੇਖੋ ਸਾਰੇ ਪਾਸੇ ਇੱਧਰ ਵੀ ਸੰਗਤ ਆ, ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇਹ ਐਤਵਾਰ ਵਾਲੇ ਦਿਨ। ਸੋ ਬਾਕੀ ਸੰਗਤ ਗਰਮੀ ਜ਼ਿਆਦਾ ਹੋਣ ਕਰਕੇ ਜ਼ਿਆਦਾ ਪੱਖੀ ਝੱਲਦੀ ਹੈ ਸੰਗਤ ਇੱਕ ਦੂਜੇ ਨੂੰ। ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਆ ਤੇ ਵੇਖੋ ਸੰਗਤ ਲਗਾਤਾਰ ਸੇਵਾ ਕਰ ਰਹੀ ਆ ਤੇ ਕਾਫੀ ਗਿਣਤੀ ਵਿੱਚ ਅੰਦਰ ਦਰਬਾਰ ਸਾਹਿਬ ਸੰਗਤ ਆ। ਸੋ ਲਾਈਨਾਂ ਲੱਗੀਆਂ ਮੱਥਾ ਟੇਕਣ ਨੂੰ ਸੰਗਤ ਦੀਆਂ। ਸੋ ਤੁਸੀਂ ਵੇਖ ਰਹੇ ਹੋ ਕਿ ਇਹ ਹੁਣ ਆਪਾਂ ਸੜਕ ਤੇ ਤੁਰੇ ਜਾ ਰਹੇ ਆ ਗਲਿਆਰੇ ਤੋਂ ਬਾਹਰ ਵੀ, ਤੇ ਇੱਥੇ ਵੀ ਸੰਗਤ ਸੇਵਾ ਵੀ ਕਰ ਰਹੀ ਹੈ ਤੇ ਪਾਠ ਵੀ ਦੇਖੋ ਕਿੰਨੇ ਕਰ ਰਹੇ ਆ। ਸੜਕ ਵੀ ਅੱਧੀ ਸੰਗਤ ਨਾਲ ਭਰੀ ਹੁੰਦੀ ਹੈ ਇੱਥੇ। ਗਰਮੀ ਜ਼ਿਆਦਾ ਹੋਣ ਕਰਕੇ ਵੱਡੇ ਵੱਡੇ ਕੂਲਰ ਵੀ ਸੰਗਤ ਲਈ ਲਾਏ ਹੋਏ ਆ ਇੱਥੇ, ਤਾਂ ਕਿ ਕਿਸੇ ਤਰ੍ਹਾਂ ਦੀ ਕਿ ਗਰਮੀ ਨਾ ਸੰਗਤ ਨੂੰ ਲੱਗ ਸਕੇ। ਇਸ ਟਾਈਮ ਆਪਾਂ ਦਰਬਾਰ ਦੇ ਮੇਨ ਗੇਟ ਦੇ ਕੋਲ ਆ, ਸਾਹਮਣੇ ਆ ਉਹਦੇ, ਤੇ ਇੱਧਰ ਵੀ ਸੰਗਤ ਲਗਾਤਾਰ ਪਾਠ ਕਰ ਰਹੀ ਆ, ਅਰਦਾਸ ਬੇਨਤੀ ਕਰ ਰਹੀ ਆ। ਸੋ ਰਸ਼ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਲੰਘਣ ਦੇ ਵਿੱਚ ਵੀ ਪ੍ਰੋਬਲਮ ਪੈ ਰਹੀ ਆ, ਪਰ ਸੰਗਤ ਜ਼ਿਆਦਾ ਗਰਮੀ ਹੋਣ ਕਰਕੇ ਤਾਂ ਵੀ ਲਗਾਤਾਰ ਹੀ ਗੁਰਬਾਣੀ ਦਾ ਜਾਪ ਕਰ ਰਹੀ ਆ। ਸੰਗਤ ਜ਼ਿਆਦਾ ਗਿਣਤੀ ਦੇ ਵਿੱਚ ਹੋਣ ਕਰਕੇ ਦੇਖੋ ਤੁਸੀਂ ਕਿ ਇਹ ਆਪਾਂ ਆ ਗਏ ਬਾਬਾ ਦੀਪ ਸਿੰਘ ਨਿਵਾਸ ਦੇ ਸਾਹਮਣੇ ਤੇ ਇੱਥੇ ਪਾਰਕਿੰਗ ਦੇ ਵਿੱਚ ਵੀ ਸੰਗਤ ਬੈਠੀ ਆ, ਪਾਠ ਕਰ ਰਹੀ ਆ। ਸੰਗਤ ਦੀ ਗਿਣਤੀ ਕਾਫੀ ਹੋ ਜਾਂਦੀ ਆ। ਇਹ ਪਿਛਲੇ ਕਾਫੀ ਸਮੇਂ ਤੋਂ ਸੰਗਤ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਵਾ ਤੇ ਬਹਿਣ ਨੂੰ ਵੀ ਕਿਸੇ ਪਾਸੇ ਕੋਈ ਜਗ੍ਹਾ ਨਹੀਂ ਲੱਭ ਰਹੀ। ਸੰਗਤ ਨੂੰ ਉਡੀਕ ਰਹਿੰਦੀ ਹੈ ਐਤਵਾਰ ਵਾਲੇ ਦਿਨ ਦੀ ਕਿ ਐਤਵਾਰ ਆਵੇ ਤੇ ਚੁਪਹਿਰਾ ਸਾਹਿਬ ਦੇ ਵਿੱਚ ਜਾ ਕੇ ਪਾਠ ਜ਼ਰੂਰ ਕਰਨਾ ਵਾ। ਸੋ ਇੱਥੇ ਨਾਲ ਦੀ ਨਾਲ ਹੀ ਪਾਣੀ ਦੀਆਂ ਛਬੀਲਾਂ ਲੱਗੀਆਂ ਹੁੰਦੀਆਂ ਵਾ, ਤਾਂ ਕਿ ਜ਼ਿਆਦਾ ਗਰਮੀ ਹੋਣ ਕਰਕੇ ਵੀ ਸੰਗਤ ਨੂੰ ਕਿਸੇ ਤਰ੍ਹਾਂ ਦਾ ਕੋਈ ਪਰੇਸ਼ਾਨੀ ਨਾ ਹੋ ਸਕੇ। ਤੋ ਕਿੰਨੇ ਤਰ੍ਹਾਂ ਦੇ ਸੰਗਤ ਲਈ ਲੰਗਰ ਲਾਏ ਜਾਂਦੇ ਆ। ਇੱਧਰ ਕਿਸੇ ਪਾਸੇ ਸਮੋਸੇ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ, ਚੌਲਾਂ ਦੇ ਲੰਗਰ। ਸੋ ਤਾਂ ਕਿ ਤੁਹਾਨੂੰ ਪਤਾ ਆਪਣੇ ਸਿੱਖ ਕੌਮ ਦੇ ਵਿੱਚ ਲੰਗਰ ਨੂੰ ਜ਼ਿਆਦਾ ਮਹੱਤਤਾ ਵਾ। ਜ਼ਿਆਦਾ ਰਸ਼ ਹੋਣ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਵੀ ਸੰਗਤ ਖੀਰ ਪੂੜੇ ਦੇ ਲੰਗਰ ਛਕਦੀ ਆ। ਸੋ ਸੰਗਤ ਬਹੁਤ ਜ਼ਿਆਦਾ ਹੋਣ ਕਰਕੇ ਲੰਗਰ ਵੀ ਕਈ ਤਰ੍ਹਾਂ ਦੇ ਲੱਗੇ ਹੋਏ ਨੇ ਇੱਥੇ। ਹੁਣ 10-10 ਕਦਮਾਂ ਤੇ ਲੰਗਰ ਵੇਖਣ ਨੂੰ ਮਿਲਣਗੇ। ਇੱਧਰ ਵੇਖ ਰਹੇ ਹੋ ਤੁਸੀਂ ਕਿ ਜਲ ਜੀਰੇ ਦੇ ਲੰਗਰ ਤਿਆਰ ਹੋ ਰਿਹਾ ਸੰਗਤ ਲਈ। ਸੋ ਸੰਗਤ ਸੇਵਾ ਵੀ ਬਹੁਤ ਜ਼ਿਆਦਾ ਕਰ ਰਹੀ ਹੈ। ਆਪਾਂ ਜਾਣਦੇ ਹਾਂ ਕਿ ਕਿਸੇ ਪਾਸੇ ਕਿਤੇ ਵੀ ਕੋਈ ਸੰਕਟ ਆ ਜਾਵੇ ਤਾਂ ਸਿੱਖ ਕੌਮ ਲੰਗਰ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋ ਜਾਂਦੀ ਹੈ। ਇੱਥੇ ਲੰਗਰਾਂ ਦੇ ਨਾਲ ਨਾਲ ਫ੍ਰੀ ਦਵਾਈਆਂ ਦਾ ਕੈਂਪ ਤੇ ਖੂਨਦਾਨ ਕੈਂਪ ਨਾਲ ਲਵਾਇਆ ਜਾਂਦਾ ਵਾ, ਤੇ ਤਾਂ ਕਿ ਕੋਈ ਸੰਗਤ ਆਉਂਦੀ ਜਾਂ ਕਈ ਵਾਰ ਗਰਮੀ ਕਰਕੇ ਜਾਂ ਹੋਰ ਵੈਸੇ ਬਿਮਾਰ ਢਿੱਲਾ ਮੱਠਾ ਹੋ ਜਾਂਦਾ ਤੇ ਫਿਰ ਨਾਲ ਦੀ ਨਾਲ ਉਹਨਾਂ ਦੇ ਦਵਾਈਆਂ ਦਾ ਪ੍ਰਬੰਧ ਕੀਤਾ ਜਾਂਦਾ ਵਾ। ਸੋ ਇੱਕ ਪਾਸੇ ਜੂਸ ਦੇ ਲੰਗਰ ਲੱਗੇ ਹੋਏ ਆ ਇੱਥੇ ਤੇ ਨਾਲ ਨਾਲ ਛਬੀਲਾਂ ਦੇ ਲੰਗਰ ਚੱਲ ਰਹੇ ਆ। ਇੱਧਰ ਵੇਖੋ ਤੇ ਛਬੀਲ ਦੇ ਨਾਲ ਨਾਲ ਲੰਗਰ ਚੱਲਦੇ ਆ ਸੰਗਤ ਲਈ ਥਾਂ ਥਾਂ ਤੇ। ਤੇ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਸੇਵਾ ਲਗਾਤਾਰ ਕਰ ਰਹੀ ਹੈ। ਵੈਸੇ ਬੱਦਲ ਦਾ ਮੌਸਮ ਹੋਇਆ ਤਾਂ ਹੋਇਆ, ਪਰ ਫਿਰ ਵੀ ਹਵਾ ਨਹੀਂ ਚੱਲ ਰਹੀ ਅੱਜ, ਤਾਂ ਕਰਕੇ ਜ਼ਿਆਦਾ ਗਰਮੀ ਕਰਕੇ ਨਾ ਤੇ ਪਾਣੀ ਦੀ ਪਿਆਸ ਵੱਧ ਲੱਗਦੀ ਆ, ਇੱਕ ਜ਼ਿਆਦਾ ਰਸ਼ ਹੋਣ ਕਰਕੇ ਤਾਂ ਵੀ। ਸੋ ਇਹ 1-1.5 ਕਿਲੋਮੀਟਰ ਤੱਕ ਸੰਗਤ ਲਗਾਤਾਰ ਹੀ ਬੈਠੀ ਆ, ਚਾਹੇ ਸੜਕ ਤੇ ਵੇਖ ਲਈਏ ਤੇ ਚਾਹੇ ਤੁਸੀਂ ਵੇਖ ਲਓ ਕਿ ਦਰਬਾਰ ਸਾਹਿਬ ਦੇ ਕੋਲ। ਇੱਧਰ ਟਰਾਲੀ ਭਰ ਕੇ ਲਿਆਏ ਆ ਪਾਣੀ ਦੀਆਂ ਬੋਤਲਾਂ ਤੇ ਜੂਸ ਦੀਆਂ ਬੋਤਲਾਂ ਦੇ, ਤੇ ਕਿਉਂਕਿ ਪਿੱਛੇ ਵੀ ਦੋ ਤਿੰਨ ਟਰਾਲੀਆਂ ਖੜੀਆਂ। ਇੱਧਰ ਟਰਾਲੀ ਦਾ ਛਬੀਲ ਦਾ ਪਾਣੀ ਆ ਤੇ ਇੱਧਰ ਸਿੰਪਲ ਪਾਣੀ ਨਾਲ ਨਾਲ ਵਰਤਾ ਰਹੇ ਆ। ਇਹ ਕਈ ਨਾਲ ਦੇ ਪਿੰਡਾਂ ਦੇ ਵਿੱਚੋਂ ਸੰਗਤ ਲਿਆਉਂਦੀ ਹੈ ਫਿਰ ਭਰ ਕੇ। ਆਓ ਆਪਾਂ ਨਾਲ ਦੀ ਨਾਲ ਵੇਖ ਰਹੇ ਆ ਕਿ ਇੱਥੇ ਵੀ ਪਾਣੀ ਦੀ ਛਬੀਲ ਚੱਲ ਰਹੀ ਹੈ। ਇੱਕ ਵੀਰ ਆਪਣੇ ਕੋਲ ਬੈਠਿਆ ਵਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਕਿਹੜੀ ਜਗ੍ਹਾ ਤੋਂ ਵੀਰ ਜੀ ਛਬੀਲ ਲੱਗੀ ਹੋਈ ਹੈ ਇਹ?
ਵੀਰ ਜੀ, ਜੀਰੇ ਸ਼ਹਿਰ ਤੋਂ ਆ, ਜੀਰੇ ਸ਼ਹਿਰ ਤੋਂ। ਇੱਥੋਂ ਜਿਵੇਂ ਸਾਡੇ ਨਾਲ ਦੇ ਆ ਜਿਹੜੇ ਫਿਰੋਜ਼ਪੁਰ ਸ਼ਹਿਰ ਦੇ ਆ, ਕੋਈ ਫਾਜ਼ਿਲਕਾ ਦੇ ਆ, ਕੋਈ ਫਾਜ਼ਿਲਕਾ ਦੇ, ਕੋਈ ਫਿਰੋਜ਼ਪੁਰ ਸ਼ਹਿਰ ਦੇ ਆ, ਕੋਈ ਭਗੂ ਤੋਂ ਆ, ਕੋਈ ਸਾਡੇ ਕੋਟ ਤੋਂ, ਧਰਮਕੋਟ ਤੋਂ, ਕੋਈ ਫਾਜ਼ਿਲਕਾ ਤੋਂ।
ਇਹ ਹਰੇਕ ਐਤਵਾਰ ਛਬੀਲ ਲੱਗਦੀ ਹੈ?
ਹਾਂਜੀ, ਹਰੇਕ ਐਤਵਾਰ ਜੀ।
ਠੀਕ ਹੈ। ਇਹ ਹਰੇਕ ਐਤਵਾਰ ਇਹਦਾ ਛਬੀਲ ਲਾਉਂਦੇ ਆ ਜਲ ਦੀ।
ਇਹ ਕਿੰਨੀ ਕੁ ਗਿਣਤੀ 'ਚ ਆਪਣੇ ਵੀਰ ਸੇਵਾ ਕਰਨ ਆਉਂਦੇ ਇੱਥੇ?
ਸਾਡੇ ਜੀ ਸੇਵਾ ਕਰਨ ਕੋਈ ਹੈਗੇ ਜੀ 40-50 ਜਣੇ ਆ ਜੀ, ਜਿਹੜੇ ਅੱਡ ਅੱਡ ਸ਼ਹਿਰ ਤੋਂ ਆਉਂਦੇ ਜੀ।
ਇੱਥੇ ਅੱਡ ਅੱਡ ਸ਼ਹਿਰਾਂ ਦੇ ਵਿੱਚੋਂ ਵੀਰ ਆਉਂਦੇ ਆ ਇੱਥੇ ਸੇਵਾ ਕਰਨ, ਤੇ 40-50 ਮੁੰਡੇ ਇਕੱਠੇ ਹੋ ਕੇ ਹਰੇਕ ਪਿੰਡ ਦੇ ਵਿੱਚੋਂ ਉਹਦਾ ਟਰਾਲੀਆਂ ਦੇ ਵਿੱਚ ਵੀ ਜਲ ਲੈ ਕੇ ਆਉਂਦੇ ਆ। ਸੋ ਤੁਸੀਂ ਵੇਖ ਰਹੇ ਹੋ ਕਿ ਸੇਵਾ ਕਰ ਰਹੇ ਨਾਲ ਦੀ ਨਾਲ। ਇਸ ਟਾਈਮ ਆਪਾਂ ਖੜ੍ਹੇ ਆ ਰਾਮਗੜੀਆ ਦਰਵਾਜ਼ਾ ਅੰਮ੍ਰਿਤਸਰ ਦੇ ਵਿੱਚ, ਤੇ ਉਹ ਸਾਹਮਣੇ ਸ਼ਹੀਦਾਂ ਵਾਲਾ ਗੁਰਦੁਆਰਾ। ਜਿੰਨੀ ਪਾਰਕਿੰਗ ਹੈ ਸਾਰੀ ਭਰੀ ਹੋਈ ਆ। ਆਪਾਂ ਹੋਰ ਵੀ ਨੇੜੇ ਜਾ ਕੇ ਪਾਰਕਿੰਗ ਦੇ ਦਰਸ਼ਨ ਤੁਹਾਨੂੰ ਸੰਗਤ ਦੇ ਕਰਾਵਾਂਗੇ ਤੇ ਨਾਲ ਦੀ ਨਾਲ ਸੰਗਤ ਨਾਲ ਗੱਲਬਾਤ ਕਰਾਂਗੇ। ਇਹ ਪਿੰਡ ਚੱਬਾ ਤੋਂ ਵੀ ਸੰਗਤ ਟਰਾਲੀ ਭਰ ਕੇ ਲਿਆਈ ਹੈ ਪਾਣੀ ਦੇ। ਲੋ ਇੱਥੋਂ ਇਹ ਦੋ ਤਿੰਨ ਪਿੰਡਾਂ ਤੋਂ ਲਗਾਤਾਰ ਸੰਗਤ ਰਲ ਕੇ ਇੱਥੇ ਸੇਵਾ, ਪਾਣੀ ਦੀ ਸੇਵਾ ਕਰਦੀ ਹੈ।
ਅਸੀਂ ਆਉਣਾ ਕੋਈ ਸੌਂ ਦੇ।
ਸੋ ਆਪਾਂ ਕੁਝ ਵੀਰ ਆਪਣੇ ਕੋਲ ਖੜ੍ਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਹਾਂਜੀ ਵੀਰ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਤੇ ਦੱਸੋ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਖਾਪੜਖੇੜੀ ਤੋਂ, ਪਿੰਡ ਤੋਂ।
ਅੱਛਾ, ਤੇ
ਜਲ ਦੀ ਸੇਵਾ ਲੈ ਕੇ ਆਈ ਦੀ ਆਪਾਂ ਹਰ ਹਰ ਐਤਵਾਰ।
ਠੀਕ ਹੈ, ਇਹ ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
ਵੀਰ ਜੀ, ਜਦੋਂ ਦਾ ਇਹ ਚੁਪਹਿਰਾ ਸਾਹਿਬ ਚਾਲੂ ਹੋਇਆ, 2.5 ਕੁ ਸਾਲ ਹੋ ਗਏ ਆਪਾਂ ਨੂੰ ਆਉਂਦਿਆਂ ਨੂੰ।
ਠੀਕ ਹੈ, ਇਹ ਹੋਰ
ਪਹਿਲਾਂ ਆਟੋ ਤੇ ਲਿਆਈਦਾ ਸੀ ਪਾਣੀ, ਹੁਣ ਟਰੈਕਟਰ ਟਰਾਲੀ ਤੇ ਲਿਆਈਦਾ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ,
ਜਿਹੜੇ ਵੀਰ ਲਿਆਉਂਦੇ ਆ, ਉਹਨਾਂ ਦੇ ਭਰਾ, ਉਹਨਾਂ ਸੁਖਣਾ ਸੁੱਖੀ ਸੀ ਕਿ ਅਮਰੀਕਾ ਜਾਣਾ, ਉਹ ਪਹੁੰਚ ਗਏ।
ਠੀਕ ਹੈ। ਹੋਰ ਕਿੰਨੇ ਕੁ ਪਿੰਡਾਂ ਤੋਂ ਸੰਗਤ ਇੱਥੇ ਜਲ ਦੀ ਸੇਵਾ ਕਰਦੇ ਆ?
ਸੰਗਤ ਦੋ ਕੁ ਟਰਾਲੀਆਂ ਹੋਰ ਆਉਂਦੀਆਂ ਵੀਰ ਜੀ।
ਠੀਕ ਹੈ, ਹਰੇਕ ਐਤਵਾਰ ਸੰਗਤ ਆਉਂਦੀ ਹੈ ਇੱਥੇ ਸੇਵਾ ਕਰਨ?
ਹਾਂਜੀ ਹਾਂਜੀ ਹਾਂਜੀ, ਹਰੇਕ ਐਤਵਾਰ ਵੀਰ ਜੀ, ਹਰ ਸੰਡੇ।
ਹਰੇਕ ਐਤਵਾਰ ਆਉਂਦੇ? ਹਰ ਸੰਡੇ ਆਉਂਦੇ ਆ। ਤੁਸੀਂ ਵੇਖ ਰਹੇ ਹੋ ਕਿ ਹਰੇਕ ਐਤਵਾਰ ਵੀਰ ਇੱਥੇ ਪਾਣੀ ਦੀ ਸੇਵਾ ਕਰਦੇ ਆ।
ਹਾਂਜੀ ਹਾਂਜੀ।
ਤੇ ਇੱਧਰ ਨਾਲ ਦੀ ਨਾਲ ਸੰਗਤ ਜ਼ਿਆਦਾ ਗਰਮੀ ਹੋਣ ਕਰਕੇ ਪਾਣੀ ਦੀ ਪਿਆਸ ਲੱਗਦੀ ਹੈ, ਸੋ ਤੁਹਾਨੂੰ ਅੱਗੇ ਵਿਖਾ ਦਈਏ, ਨਾਲ ਚੌਲਾਂ ਦੇ ਲੰਗਰ ਵੀ ਚੱਲ ਰਹੇ ਆ। ਸੋ ਇਹ ਵੀ ਦੇਖੋ ਸੰਗਤ, ਇਹ ਦੱਸ ਰਿਹਾ ਵੀਰ ਕਿ 500 ਦੇ ਕਰੀਬ ਇੱਥੇ ਪੇਟੀ ਲੱਗ ਜਾਂਦੀ ਆ ਗਰਮੀ ਵਿੱਚ ਇੱਕ ਟਰਾਲੀ ਦੀ। ਇਹ ਤਿੰਨ ਚਾਰ ਟਰਾਲੀਆਂ ਆਉਂਦੀਆਂ ਭਰ ਭਰ ਕੇ ਸੰਗਤ ਦੀਆਂ, ਤੇ ਇਹ ਸੇਵਾ ਕਰਦੇ ਆ ਇੱਥੇ ਮਿੱਠੇ ਜਲ ਦੇ, ਠੰਡੇ ਦੇ ਲੰਗਰ। ਆ ਵੀਰ ਆਪਣੇ ਕੋਲ ਖੜ੍ਹੇ ਆ, ਆਪਾਂ ਵੀਰ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਆ?
ਹਾਂਜੀ ਵੀਰ ਜੀ, ਮੇਰਾ ਨਾਮ ਰਣਜੋਤ ਸਿੰਘ ਆ। ਅਸੀਂ ਵੀਰ ਜੀ ਪਿੰਡ ਚੱਬੇ ਤੋਂ ਆਉਂਦੇ ਸਾਰੇ ਵੀਰ ਭਰਾ। ਤੇ ਵੀਰ ਜੀ, NRI ਵੀਰ ਤੇ ਨਾਲ ਪਿੰਡ ਦੀ ਸੰਗਤ ਜਿਹੜੀ ਉਹ ਸੇਵਾ ਕਰਦੀ ਆ, ਤੇ ਹਰ ਐਤਵਾਰ ਆਪਾਂ ਜਿਹੜਾ ਛਬੀਲ ਦਾ, ਜਲ ਜੀਰੇ ਦਾ ਤੇ ਲੱਸੀ ਦਾ ਆਪਾਂ ਲੰਗਰ ਲਾਈਦਾ ਹੈ, ਤੇ ਬਹੁਤ ਖੁਸ਼ੀ ਹੁੰਦੀ ਆ ਆਪਾਂ ਨੂੰ ਲੰਗਰ ਲਾ ਕੇ ਵੀਰ ਜੀ।
ਠੀਕ ਹੈ ਵੀਰ ਜੀ, ਧੰਨਵਾਦ।
ਹਾਂਜੀ ਵੀਰ ਜੀ, ਹਾਂਜੀ।
ਸੋ ਇਹ ਵੀਰ ਦੱਸ ਰਿਹਾ ਕਿ ਹਰੇਕ ਐਤਵਾਰ ਅਸੀਂ ਇੱਥੇ ਲੱਸੀ ਦੀ ਜਾਂ ਠੰਡੇ ਮਿੱਠੇ ਜਲ ਦੀ ਸੇਵਾ ਕਰਦੇ ਤਾਂ ਸਾਨੂੰ ਖੁਸ਼ੀ ਮਿਲਦੀ ਆ। ਸੋ ਹੋਰ ਵੀ ਆਪਾਂ ਸੰਗਤ ਨਾਲ ਗੱਲਬਾਤ ਕਰਾਂਗੇ। ਆਪਾਂ ਵੀਰਾਂ ਨਾਲ ਟਰਾਲੀ ਨਾਲ ਗੱਲ ਕਰੀ ਕਿ ਕਿਸ ਤਰ੍ਹਾਂ ਉਹ ਜਲ ਦੀ ਸੇਵਾ ਕਰਦੇ ਆ। ਸੋ ਵੀਰ ਦੱਸਦੇ ਆ ਕਿ ਐਵਰੀ ਸੰਡੇ 20 ਤੋਂ 25,000 ਰੁਪਏ ਦਾ ਖਰਚਾ ਹੋ ਜਾਂਦਾ ਵਾ, ਤੇ ਸੰਗਤ ਪਿੰਡ ਦੀ ਸਾਰੀ ਸੰਗਤ ਜਾਂ ਇਲਾਕੇ ਦੀ ਸੰਗਤ, NRI ਵੀਰ ਸਾਰੇ ਮਿਲ ਕੇ ਸੇਵਾ ਕਰਦੇ ਆ। ਸੋ ਆਓ ਆਪਾਂ ਹੋਰ ਵੀ ਲੰਗਰ ਦੇ ਵਿੱਚ ਜਾ ਕੇ ਦਰਸ਼ਨ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸੋ ਹੁਣ ਆਪਾਂ ਇੱਕ ਹੋਰ ਲੰਗਰ ਵਾਲੇ ਪਾਸੇ ਆਏ ਆ। ਇੱਧਰ ਚੱਲ ਰਿਹਾ ਸੰਗਤ ਲਈ ਕੁਲਚੇ ਛੋਲਿਆਂ ਦਾ ਲੰਗਰ ਚੱਲ ਰਿਹਾ ਵਾ, ਤੇ ਤੁਸੀਂ ਵੇਖੋ ਕਿ ਇੱਧਰ ਹਲੇ ਬੇਸਮੈਂਟ ਤਿਆਰ ਹੋ ਰਹੀ ਹੈ, ਉੱਧਰ ਵੀ ਜ਼ਿਆਦਾ ਸੰਗਤ ਬੈਠੀ ਪਾਠ ਕਰ ਰਹੀ ਸੀਗੀ। ਹੁਣ ਪਾਠ ਦੀ ਸਮਾਪਤੀ ਹੋ ਚੁੱਕੀ ਹੈ ਤੇ ਸੰਗਤ ਲੰਗਰ ਛਕ ਕੇ ਜਾ ਰਹੀ ਹੈ। ਇੱਧਰ ਚਾਹ ਦੀ ਵੀ ਸੇਵਾ ਕਰ ਰਹੇ ਆ ਬੀਬੀ। ਸੋ ਨਾਲ ਆਪਾਂ ਇੱਕ ਪਾਸੇ ਵੇਖ ਰਹੇ ਹਾਂ ਕਿ ਇੱਧਰ ਕੜੀ ਚੌਲ ਦੇ ਵੀ ਲੰਗਰ ਚੱਲ ਰਹੇ ਆ। ਸੋ ਇੱਧਰ ਮਾਤਾ ਕੋਲਾ ਜੀ ਦੇ ਭਲਾਈ ਕੇਂਦਰ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿੰਨਾ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ?
ਇਹ ਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਸੰਗਤ ਦੀ ਅਸੀਸ ਨਾਲ ਬੀਬੀ ਕੋਲਾਂ ਜੀ ਭਲਾਈ ਕੇਂਦਰ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ ਹਰ ਐਤਵਾਰ ਸ਼ਹੀਦਾਂ ਸਾਹਿਬ ਜਿਹੜਾ ਲੰਗਰ ਲੱਗਦਾ ਏ। ਸਵੇਰੇ ਸ਼ੁਰੂਆਤ ਜਿਹੜੀ ਹੁੰਦੀ ਏ ਚਾਹ ਤੇ ਬ੍ਰੈਡ ਤੇ ਰਸ, ਉਸ ਤੋਂ ਬਾਅਦ ਗੁਰੂ ਦੀ ਕਿਰਪਾ ਨਾਲ ਜਿਹੜੇ ਚੌਲ ਤੇ ਛੋਲੇ, ਉਸ ਤੋਂ ਬਾਅਦ ਪੂੜੀ ਛੋਲੇ, ਸਮਾਪਤੀ ਵੇਲੇ ਗੁਰੂ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਕੜੀ ਚਾਵਲ ਦਾ ਜਿਹੜਾ ਲੰਗਰ, ਉਹ ਤੁਸੀਂ ਆਪ ਤੱਕ ਰਹੇ ਹੋ। ਸੰਗਤਾਂ ਦੀ ਅਸੀਸ ਲੈਣ ਲਈ ਆਪ ਜੀ ਸਾਰੇ ਅਰਦਾਸ ਕਰਿਓ ਭਾਈ ਗੁਰੂ ਗੋਪਾਲ ਸਿੰਘ ਜੀ ਕੋ, ਬਾਬਾ ਦੀਪ ਸਿੰਘ ਜੀ ਆਪਣੀ ਬਖਸ਼ਿਸ਼ ਕਰਕੇ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਸਾਰੇ ਅਰਦਾਸ ਕਰਦੇ ਹਾਂ ਕਿ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਨੂੰ ਮਹਾਰਾਜ ਤੰਦਰੁਸਤੀ ਬਖਸ਼ਣ। ਸੋ ਇਸੇ ਤਰ੍ਹਾਂ ਸੰਗਤ ਲੰਗਰ ਦੀ ਸੇਵਾ ਕਰਦੀ ਰਹੇ। ਤੇ ਆਓ ਆਪਣੇ ਹੋਰ ਪਾਸ ਵੀਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੋ ਜੀ, ਇੱਧਰ ਸ਼ਰਦਾਈ ਦੇ ਲੰਗਰ ਸੰਗਤ ਲਈ ਚੱਲ ਰਹੇ ਆ। ਤੁਸੀਂ ਵੇਖ ਰਹੇ ਹੋ ਕਿ ਸੰਗਤਾਂ ਦੇ ਲਈ ਸ਼ਰਦਾਈ ਦੇ ਲੰਗਰ ਚੱਲ ਰਹੇ ਆ। ਇੱਥੇ ਸ਼ਰਦਾਈ ਦੇ ਲੰਗਰ ਚੱਲ ਰਹੇ ਆ। ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿੱਥੋਂ ਦੀ ਸੰਗਤ ਸ਼ਰਦਾਈ ਦੇ ਲੰਗਰ ਇਹ ਲਾਇਆ ਸਾਰੇ ਚਾਹ ਦੇ ਲੰਗਰ?
ਮਹਾਰਾਜ ਜੀ, ਇਹ ਮਹਾਰਾਜ ਜੀ ਪ੍ਰਬੰਧ ਕਰਦੇ ਮਜੀਠਾ ਰੋਡ ਦੀ ਸੰਗਤ, ਸਿੱਕੇ ਦੇ ਸਿੰਘ ਬਹੁਤ ਸਹਿਯੋਗ ਦਿੰਦੇ ਆ ਜੀ। ਇਹ ਸਾਡੇ ਮਹਿਤਾ ਸਾਹਿਬ ਮਹਿਤੇ ਤੋਂ ਆ ਜੀ। ਹੋਰ ਵੀ ਥੋੜ੍ਹਾ ਸੰਗਤਾਂ ਕੋਈ ਫਿਰੋਜ਼ਪੁਰ ਤੋਂ, ਜੀਰੇ ਤੋਂ, ਮਖੂ ਤੋਂ, ਲੁਧਿਆਣੇ ਤੋਂ, ਵੱਖ ਵੱਖ ਥਾਵਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਈਆਂ ਸੰਗਤਾਂ ਦੀ ਤਨ ਮਨ ਧਨ ਲੰਗਰਾਂ ਦੇ ਨਾਲ ਸੇਵਾ ਕਰੀਦੀ ਹੈ ਜੀ।
ਹਾਂਜੀ ਬਾਬਾ ਜੀ, ਹਰੇਕ ਐਤਵਾਰ ਸੇਵਾ ਕਰਦੀ ਸੰਗਤ?
ਹਰ ਐਤਵਾਰ ਚੁਪਹਿਰੇ ਨੂੰ ਸਮਰਪਿਤ ਜੀ।
ਠੀਕ ਹੈ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਵੀਰ ਜੀ ਦੱਸ ਰਹੇ ਸੀ ਕਿ ਇੱਥੇ ਸੰਗਤ ਸਵੇਰ ਤੋਂ ਹੀ ਪ੍ਰਸ਼ਾਦਿਆਂ ਦੇ ਲੰਗਰ ਤੇ ਚੌਲਾਂ ਦੇ ਲੰਗਰ ਸ਼ੁਰੂ ਹੋ ਜਾਂਦੇ ਆ ਤੇ ਫਿਰ ਸਾਰਾ ਦਿਨ ਸੇਵਾ ਚੱਲਦੀ ਆ। ਇੱਕ ਦਿਨ ਪਹਿਲਾਂ ਸੰਗਤ ਆ ਕੇ ਇੱਥੇ ਤਿਆਰੀ ਕਰਨ ਲੱਗ ਜਾਂਦੀ ਆ ਸਾਰੀ। ਸੋ ਵੀਰ ਵੀ ਸੇਵਾ ਕਰਨ ਵਾਲੇ ਇਹ ਇੱਕ ਦਿਨ ਪਹਿਲਾਂ ਹੀ ਆ ਜਾਂਦੇ ਆ, ਸੇਵਾ ਕਰਦੇ ਆ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚੋਂ ਤੇ ਬੜੇ ਉਤਸ਼ਾਹ ਨਾਲ ਸੇਵਾ ਕਰਦੇ ਆ। ਸੋ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਇਸ ਪਾਸੇ ਵੀ ਸੰਗਤ ਦੇ ਜੋੜਿਆਂ ਦੀ ਸੇਵਾ ਹੋ ਰਹੀ ਹੈ, ਜੋੜਾ ਘਰ ਬਣਾਇਆ ਗਿਆ ਵਾ ਇੱਕ, ਕਿਉਂਕਿ ਉਹ ਇੱਕ ਦੂਸਰੇ ਪਾਸੇ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ, ਫਿਰ ਤਾਂ ਕਰਕੇ ਇੱਕ ਪਾਸੇ ਇੱਧਰ ਵੀ ਸੰਗਤ ਲਈ ਜੋੜਾ ਘਰ ਬਣਾਇਆ ਗਿਆ ਵਾ। ਇਹ ਹੈ ਤਰਨਤਾਰਨ ਰੋਡ ਸਾਈਡ ਆ। ਜਦੋਂ ਜਿਹੜੀ ਸੰਗਤ ਇੱਧਰੋਂ ਆਉਂਦੀ ਤਰਨਤਾਰਨ ਰੋਡ ਸਾਈਡ ਤੋਂ, ਤੇ ਉਹਨਾਂ ਲਈ ਫਿਰ ਇੱਧਰ ਜੋੜਾ ਘਰ ਬਣਾਇਆ ਜਾਂਦਾ ਵਾ। ਸੋ ਇੱਧਰ ਵੀ ਤੁਹਾਨੂੰ ਵਿਖਾਉਂਦੇ ਆ ਕਿ ਬੇਸਮੈਂਟ, ਹਾਲੇ ਬੇਸਮੈਂਟ ਦੀ ਸੇਵਾ ਚੱਲਦੀ ਹੈ ਤੇ ਉੱਥੇ ਵੀ ਸੰਗਤ ਬੈਠੀ ਹੁੰਦੀ ਆ। ਹੁਣ ਪਾਠ ਦੀ ਸਮਾਪਤੀ ਹੋ ਗਈ, ਤਾਂ ਕਰਕੇ ਫਿਰ ਸੰਗਤ ਇੱਥੋਂ ਹੁਣ ਉੱਠ ਗਈ ਆ ਸਾਰੀ ਬੇਸਮੈਂਟ। ਹੁਣ ਸਮਾਪਤੀ ਹੋ ਚੁੱਕੀ ਆ ਤੇ ਸੰਗਤ ਹੁਣ ਝਾੜੂ ਦੀ ਸੇਵਾ ਕਰਦੀ ਆ ਸਮਾਪਤੀ ਤੋਂ ਉਪਰੰਤ, ਕਿਉਂਕਿ ਇੱਥੇ ਸਾਰੀ ਸੰਗਤ ਇਹ ਭਰਿਆ ਹੋਇਆ ਸੀਗਾ, ਇਹ ਸੜਕ ਦਾ ਇੱਕ ਪਾਸਾ ਸਾਰਾ ਭਰਿਆ ਹੋਇਆ ਸੀਗਾ। ਫਿਰ ਹੁਣ ਸਮਾਪਤੀ ਹੋਣ ਉਪਰੰਤ ਸੰਗਤ ਫਿਰ ਝਾੜੂ ਦੀ ਸੇਵਾ ਕਰਕੇ ਨਾਲ ਹੀ ਸੜਕ ਦੀ ਸਫਾਈ ਕਰਕੇ ਵੀ ਜਾਂਦੀ ਹੈ, ਤੁਸੀਂ ਦੇਖ ਰਹੇ ਹੋ। ਸੋ ਅੱਜ ਤੁਸੀਂ ਦਰਸ਼ਨ ਕਰੇ ਆ ਗੁਰਦੁਆਰਾ ਬਾਬਾ ਸ਼ਹੀਦ ਗੰਜ ਸਾਹਿਬ, ਜਿਹਨੂੰ ਆਪਾਂ ਸ਼ਹੀਦਾਂ ਵਾਲਾ ਗੁਰਦੁਆਰਾ ਵੀ ਕਹਿੰਦੇ ਆ। ਤੇ ਤੁਸੀਂ ਵੇਖਿਆ ਕਿ ਇੱਥੇ ਚੁਪਹਿਰਾ ਸਾਹਿਬ ਤੇ ਕਿੰਨੀ ਜ਼ਿਆਦਾ ਗਿਣਤੀ ਵਿੱਚ ਸੰਗਤ ਇਕੱਠੀ ਹੁੰਦੀ ਆ ਹਰੇਕ ਐਤਵਾਰ। ਸੋ ਤੁਸੀਂ ਵੀ ਜ਼ਰੂਰ ਕਦੇ ਇੱਥੇ ਵਿਜ਼ਿਟ ਕਰੋ ਤੇ ਆ ਕੇ ਇੱਥੇ ਸੰਗਤ ਦੇ ਦਰਸ਼ਨ ਕਰੋ, ਤਾਂ ਕਿ ਤੁਹਾਨੂੰ ਵੀ ਅਨੁਭਵ ਹੋ ਸਕੇ ਕਿ ਪ੍ਰਮਾਤਮਾ ਖੁਦ ਇੱਥੇ ਆ ਕੇ ਆਪਣੀ ਸ਼ਕਤੀ ਵਰਤਾ ਰਹੇ ਹਨ। ਸੋ ਇਸ ਤਰ੍ਹਾਂ ਦੀਆਂ ਹੋਰ ਨਵੇਂ-ਨਵੇਂ ਵੀਡੀਓ ਵੇਖਣ ਲਈ ਤੁਸੀਂ VM29 vlog, ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਕਰੋ। ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।